ਨਮਸਕਾਰ ਜੀ, ਸੋਸ਼ਲ ਵਰਕਰ। ਮੈਂ ਅੱਜ ਸਵੇਰੇ ਜਦੋਂ ਮੰਡੀ ਜਾ ਰਿਹਾ ਸੀਗਾ ਤੇ ਘਰਦਿਆਂ ਨੇ ਵੀ ਕਿਹਾ ਵੀ ਅੱਜ ਤੁਹਾਡੀ ਜ਼ਿੰਮੇਵਾਰੀ ਹੈ, ਸਬਜ਼ੀ ਲੈ ਆਓ। ਘਰਦਿਆਂ ਨੇ ਵੀ ਤਾਂ ਹੀ ਕਿਹਾ ਕਿ ਜਾ ਕੇ ਪਤਾ ਲੱਗੇ ਵੀ ਹਰ ਚੀਜ਼ ਦਾ ਰੇਟ ਕੀ ਜਾ ਰਿਹਾ ਹੈ। ਅੱਜ ਤੋਂ 15 ਦਿਨ ਪਹਿਲੇ ਅਗਰ ਮੈਂ ਪਿਆਜ਼ ਲੈਣ ਗਿਆ ਸੀ, 17 ਰੁਪਏ ਕਿਲੋ ਮਿਲੇ ਸੀਗੇ। ਹੁਣ ਅੱਜ ਦਾ ਰੇਟ ਜਿਹੜਾ ਵਾ 35 ਰੁਪਏ ਕਿਲੋ ਹੈ। ਸਾਰੀ ਸਬਜ਼ੀ ਜਿਹੜੀ ਹੈ ਉਹ ਮਹਿੰਗੀ, ਦੋ ਦੋ ਤਿੰਨ ਤਿੰਨ ਗੁਣਾ ਰੇਟ ਵੱਧ ਕੇ ਆਏ ਹਨ। ਕਾਰਨ ਇਹੀ ਕਿ ਹਿਮਾਚਲ ਦੇ ਵਿੱਚ, ਪੰਜਾਬ ਦੇ ਵਿੱਚ, ਸਾਰੇ ਬੰਨੇ ਬਰਸਾਤ ਪੈ ਰਹੀ ਹੈ। ਬਰਸਾਤ ਦੇ ਨਾਲ ਪਾਣੀ ਪਾਣੀ ਹੋਣ ਕਰਕੇ ਖੇਤਾਂ ਦੇ ਵਿੱਚ ਵੀ, ਪਹਾੜਾਂ ਦੇ ਵਿੱਚ ਵੀ, ਪਹਾੜਾਂ ਤੋਂ ਟਰਾਂਸਪੋਰਟੇਸ਼ਨ ਦੇ ਨਾਲ ਸਬਜ਼ੀ ਪੰਜਾਬ ਦੇ ਵਿੱਚ ਨਹੀਂ ਆ ਰਹੀ। ਔਰ ਜਿਹੜੀ ਸਾਡੀ ਲੋਕਲ ਸਬਜ਼ੀ ਹੈ, ਉਹ ਪਾਣੀ ਦੀ ਬਰਸਾਤ ਦੇ ਨਾਲ ਮਾਰ ਮਰ ਗਈ ਹੈ ਔਰ ਸਬਜ਼ੀ ਜਿਹੜੀ ਹੈ ਮੋਸਟਲੀ ਜਿਹੜੀ ਹੈ ਖਰਾਬ ਹੋ ਗਈ ਹੈ, ਜਿਹਦੇ ਨਾਲ ਰੇਟ ਜਿਹੜੇ ਆ ਤਿੰਨ ਤਿੰਨ ਗੁਣਾ ਵੱਧ ਗਏ ਹਨ। ਔਰ ਹੁਣ ਆਮ ਲੋਕਾਂ ਦੀ ਰਸੋਈ ਦੇ ਵਿੱਚ ਮੈਂ ਤੇ ਸਾਰਿਆਂ ਨੂੰ ਇੱਕ ਬੇਨਤੀ ਕਰਦਾ, ਇਸ ਵੇਲੇ ਅੰਬ ਦਾ ਜਿਹੜਾ ਵਾ ਸੀਜ਼ਨ ਬਹੁਤ ਵਧੀਆ, ਛੋਟੇ ਅੰਬ ਜਿਹੜੇ ਆ, ਅਚਾਰੀ ਅੰਬ ਕਾਫੀ ਮਾਰਕੀਟ 'ਚ ਮੈਂ ਦੇਖ ਰਿਹਾ, ਮੰਡੀ 'ਚ ਕੈਮਰਾ ਮਾਰ ਲਓ, ਦੇਖ ਲਓ, ਕਾਫੀ ਆਏ ਹੋਏ ਨੇ। ਤੇ ਸਸਤੇ ਵੀ ਹੈਗੇ ਆ, ਅਚਾਰ ਪਾਓ। ਇਹ 7, 15, 16 ਦਿਨ ਹੋਰ ਜਿਹੜੇ ਸਾਉਣ ਮਹੀਨੇ ਤੱਕ ਬਰਸਾਤਾਂ ਰੈਗੂਲਰ ਹੋਣੀਆਂ ਨੇ, ਅਚਾਰ ਨਾਲ ਪ੍ਰਸ਼ਾਦਾ ਖਾਵਾਂਗੇ ਤੇ ਪਰਿਵਾਰ ਚੱਲੇਗਾ, ਨਹੀਂ ਤੇ ਜੇ ਸਬਜ਼ੀ ਵਾਲਾ ਸਿਸਟਮ ਜੇ ਅਸੀਂ ਕਿਲੋ ਲੈਣ ਆਉਂਦੇ ਸੀ, ਅੱਧਾ ਕਿਲੋ ਲੈਣ ਆਉਂਦੇ ਸੀ, ਹੁਣ ਤੇ ਪਾਈਆ ਦੇ ਆ ਕੇ ਬ੍ਰੇਕ ਵੱਜ ਗਈ ਹੈ।
ਸਬਜ਼ੀ ਯਕਦਮ ਮਹਿੰਗੀ ਹੋ ਗਈ ਹੈ, ਇੱਧਰ ਦੀ ਲੋਕਲ ਸਬਜ਼ੀ ਖਤਮ ਹੋ ਗਈ ਇੱਕ ਦੋ ਬਾਰਿਸ਼ ਦੇ ਨਾਲ ਹੀ। ਹੁਣ ਤੇ ਸਬਜ਼ੀ ਪਹਾੜ ਚ ਆਉਣ ਡਈ, ਉਹਦਾ ਕਰਕੇ ਸਬਜ਼ੀ ਥੋੜੀ ਮਹਿੰਗੀ, ਅੱਧੀ ਪੱਲੇ ਪੈਂਦੀ, ਅੱਧੀ ਖਰਾਬ ਨਿਕਲਦੀ ਹੈ ਤੇ ਗਾਹਕ ਨੂੰ ਇਸ ਵਾਰ ਹੈਂਡਲ ਕਰਨਾ ਬਹੁਤ ਹੀ ਮੁਸ਼ਕਿਲ ਆ। ਗਾਹਕ ਰੇਟ ਪੁੱਛ ਕੇ ਥੋੜਾ ਅੱਗੇ ਪਿੱਛੇ ਹੋ ਜਾਂਦਾ, ਯਾਰ ਇਹਦੇ ਨਾਲ ਤੇ ਦਾਲ ਚੰਗੀ ਗਾ, ਆਲੂ ਵਿੱਚ ਕੜ੍ਹੀ ਬਣਾ ਕੇ ਰੋਟੀ ਖਾ ਲੈਣੀ, ਟਾਈਮ ਪਾਸ ਕਰਨਾ ਬਸ।
ਕੀ ਕਾਰਨ ਹੈ ਰੇਟ ਵਧਣ ਦਾ?
ਇਹ ਸਬਜ਼ੀ ਹੁਣ ਲੋਕਲ ਤਾਂ ਇੱਥੋਂ ਖਤਮ ਹੋ ਗਈ ਆ, ਪਹਾੜ 'ਚ ਸਬਜ਼ੀ ਆਉਣ ਡਈ ਹੈ।
ਪਹਾੜਾਂ ਤੇ ਬਾਰਿਸ਼ਾਂ ਹੁੰਦੀਆਂ।
ਪਹਾੜ 'ਚ ਵੀ ਬਾਰਿਸ਼ਾਂ ਸ਼ੁਰੂ ਹੋਈ ਦੀਆਂ ਜੀ, ਇਸ ਕਰਕੇ ਥੋੜਾ ਫਰਕ ਪੈ ਗਿਆ ਵਾ ਰੇਟ ਦੇ ਵਿੱਚ।
ਦੁਕਾਨਦਾਰੀ ਤੇ ਕਿੰਨਾ ਫਰਕ ਪਿਆ?
50% ਫਰਕ ਪਿਆ ਹੈ।
50%?
50% ਫਰਕ ਪਿਆ ਗਿਆ।
ਇਹ ਜਿੱਦਾਂ ਅਰਬੀ ਦਾ ਰੇਟ, ਫਲੀਆਂ ਦਾ ਰੇਟ ਕੀ ਚੱਲ ਰਿਹਾ ਹੈ?
ਅਰਬੀ
ਪਹਿਲੇ ਕੀ?
ਉਹ ਤਾਂ ਨਾਰਮਲ ਸੀਗਾ, ਉਹ ਪਹਿਲੇ ਤਾਂ 50 ਰੁਪਏ ਕਿਲੋ, ਹੁਣ 60 ਰੁਪਏ ਕਿਲੋ ਆ। ਤੇ ਗੋਭੀ ਪਹਿਲੇ ਹੈਗੀ 50, 40, 50 ਰੁਪਏ, ਹੁਣ ਗੋਭੀ 80 ਰੁਪਏ ਕਿਲੋ ਆ।
ਘੀਏ ਦਾ ਰੇਟ ਕੀ ਚੱਲ ਰਿਹਾ ਹੈ?
ਘੀਆ ਰੇਟ 60 ਰੁਪਏ ਕਿਲੋ।
ਇਹ ਸਾਰਾ ਇੱਕ ਹਫ਼ਤੇ ਦੇ ਵਿੱਚ ਵਿੱਚ ਵਧੇ?
ਆ 2-4 ਦਿਨ 'ਚ ਹੀ ਫਰਕ ਪਿਆ।
2-4 ਦਿਨ?
ਹਾਂਜੀ, 2-4 ਦਿਨ।
ਕੀ ਲੱਗਦਾ ਹੈ ਕਿੰਨੀ ਕੁ ਦੇਰ ਤੱਕ ਡਾਊਨ ਆਉਣਗੇ ਸਬਜ਼ੀ?
ਦੇਖੋ, ਹੁਣ ਤਾਂ ਕੁਛ ਕਹਿ ਨਹੀਂ ਸਕਦੇ ਇਹਦੇ ਬਾਰੇ।
ਜਿੰਨੀ ਦੇਰ ਬਰਸਾਤ ਆਉਣ ਦੇ।
ਹਾਂ, ਬਾਰਿਸ਼ਾਂ ਦੇ ਵੈਸੇ ਇੱਧਰ ਤੇ ਪੰਜਾਬ 'ਚ ਤੇ ਘੱਟ ਆ, ਪਹਾੜ ਜਿੱਧਰ ਲੋਕਲ ਸਬਜ਼ੀ ਆਉਂਦੀ ਆ, ਉਧਰੋਂ ਤੇ ਥੋੜਾ ਫਰਕ ਪੈ ਹੀ ਜਾਣਾ ਵਾ ਰੇਟ 'ਚ।
ਜਿੰਨੀ ਦੇਰ ਬਰਸਾਤ ਹੈ, ਸਬਜ਼ੀ ਦੇ ਆਸਾਰ ਹੈਗੇ ਆ ਰੇਟ ਘਟਣ ਦੇ?
ਨਾ, ਮੁਸ਼ਕਲ ਹੈ, ਨਾ, ਨਾ, ਨਾ।
ਹਰ ਸਾਲ ਹੁੰਦਾ ਹੈ?
ਹਾਂਜੀ, ਹਰ ਸਾਲ ਇਦਾਂ ਹੁੰਦਾ। ਇਸ ਵਾਰ ਤਾਂ ਥੋੜਾ ਟਮਾਟਰ ਦਾ ਫਰਕ ਵਾ, ਨਹੀਂ ਤੇ ਟਮਾਟਰ ਅੱਜ ਕੱਲ੍ਹ 100, 120 ਤੱਕ ਪਹੁੰਚ ਜਾਂਦਾ ਸੀਗਾ।